ਬਟਾਲਾ 'ਚ ਸ਼ਰਾਬ ਦੇ ਠੇਕੇ ਤੇ ਦੇਰ ਰਾਤ ਗਰਨੇਡ ਹਮਲਾ ਹੋਇਆ। ਗਨੀਮਤ ਇਹ ਰਹੀ ਕਿ ਇਹ ਗਰਨੇਡ ਫਟਿਆ ਨਹੀਂ ਅਤੇ ਨੁਕਸਾਨ ਹੋਣ ਤੋਂ ਬਚਾ ਰਿਹਾ। ਇਸ ਬਾਰੇ ਠੇਕੇਦਾਰਾਂ ਨੂੰ ਵੀ ਸਵੇਰੇ ਹੀ ਪਤਾ ਚੱਲਿਆ, ਜਿਸ ਨਾਲ ਇਲਾਕੇ 'ਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਇਸ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਮੰਨੂ ਅਗਵਾਨ ਅਤੇ ਗੋਪੀ ਨਵਾਂ ਸ਼ਹਿਰੀਆ ਵੱਲੋਂ ਚੁੱਕੀ ਗਈ ਹੈ। ਮੌਕੇ ਤੇ ਪਹੁੰਚੇ ਡੀਐਸਪੀ ਸੰਜੀਵ ਕੁਮਾਰ ਨੇ ਕਿਹਾ ਕਿ ਇਹ ਡਮੀ ਬੰਬ ਲੱਗਦਾ ਹੈ, ਜੋ ਕਿ ਦੋ ਹਿੱਸਿਆਂ ਨੂੰ ਜੋੜ ਕੇ ਬਣਾਇਆ ਗਿਆ ਹੈ। ਬੰਬ ਨਾਲ ਦਹਿਸ਼ਤ ਫੈਲਾਉਣ ਦੀ ਕਿਸੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ।
ਬੰਮਨੁਮਾ ਇੱਕ ਚੀਜ਼ ਇੱਥੇ ਮਿਲੀ ਸੀ, ਜਿਹਦਾ ਪਤਾ ਲੱਗਣ ਤੇ ਕਿ ਅਸੀਂ ਪੁਲਿਸ ਟੀਮ ਇੱਥੇ ਪਹੁੰਚ ਗਈ ਸੀ ਮੌਕੇ ਤੇ। ਅਸੀਂ ਬੀਡੀ ਟੀਮ ਵੀ ਬੁਲਾ ਲਈ ਸੀ ਕਿ ਅਸੀਂ ਦੇਖ ਲਈ ਕਿ ਇਨੀਸ਼ੀਅਲ ਜਿਹੜੀ ਫਸਟ ਲੁੱਕ ਤੇ ਉਹ ਵਾਕਈ ਹੀ ਡੰਮੀ ਲੱਗਦਾ ਸੀ ਕਿ ਜਿਸ ਨੂੰ ਦੋ ਪਾਰਟ ਨੂੰ ਆਪਸ ਵਿੱਚ ਜੋੜਿਆ ਹੁੰਦਾ, ਨੀਚੇ ਵਾਲਾ ਪਾਰਟ ਜਿਹੜੇ ਦੂਸਰੇ ਗ੍ਰਨੇਡ ਐਸਾ ਚ ਨਹੀਂ ਹੁੰਦਾ, ਬਲਕਿ ਸ਼ੇਪ ਉਹਦੀ ਜਿਸ ਤਰ੍ਹਾਂ ਗ੍ਰਨੇਡ ਵਰਗੀ ਬਣੀ ਹੋਈ ਸੀ। ਕੋਈ ਪਿੰਨ ਪੁੰਨ ਦਾ ਉਹਦੇ 'ਚ ਕੋਈ ਚੱਕਰ ਨਹੀਂ ਸੀ ਇਹਦੇ ਵਿੱਚ ਤੇ। ਬਟ ਫਿਰ ਵੀ ਅਸੀਂ ਬੀਡੀ ਟੀਮ ਨੂੰ ਆਪ ਇਹਨੂੰ ਅੱਗੇ ਫਰਦਰ ਇਹਨੂੰ ਫਿਜ਼ੀਕਲੀ ਪ੍ਰੋਸੀਡ ਕਰਨ ਦੀ ਬਜਾਏ ਅਸੀਂ ਬੀਡੀ ਟੀਮ ਨੂੰ ਬੁਲਾਇਆ, ਉਹਨਾਂ ਦੇ ਐਕਸਪਰਟ ਆਏ ਤੇ ਉਹਨੂੰ ਸੇਵ ਕਰਕੇ ਤੇ ਲੈ ਕੇ ਫਿਰ ਬਾਅਦ ਚੋਂ ਦੱਸਣਗੇ ਕਿ ਕੀ ਚੀਜ਼ ਹੈ। ਪਾਸਟ ਵੀ ਤੁਸੀਂ ਦੇਖ ਲਿਆ ਕਿ ਜਿੰਨੇ ਵੀ ਹੋਏ ਨੇ ਤੇ ਅਸੀਂ ਸਾਰੇ ਇਨਵੈਸਟੀਗੇਟ ਕਰਕੇ ਤੇ ਉਹਦੇ ਲੌਜੀਕਲ ਐਂਡ ਤੇ ਪਹੁੰਚਾ ਕੇ ਤੇ ਸਾਰੇ ਟਰੇਸ ਕੀਤੇ। ਜੇ ਕਿਸੇ ਨੇ ਸ਼ਰਾਰਤ ਵੀ ਕੀਤੀ ਹੋਏਗੀ ਕਿ ਇਸ ਤਰੀਕੇ ਨਾਲ, ਉਹ ਵੀ ਟਰੇਸ ਕੀਤੀ। ਸੀਸੀਟੀਵੀ ਆਲੇ ਦੁਆਲੇ ਖੰਗਾਲ ਰਹੇ ਹਾਂ ਜੀ। ਪਹਿਲੇ ਤੇ ਇਨੀਸ਼ੀਅਲ ਮੌਕੇ ਤੋਂ ਪਹਿਲੇ ਇਹਨੂੰ ਬੀਡੀ ਟੀਮ ਦੇ ਨਾਲ ਵਰਕ ਕਰਕੇ ਕਰਨਾ।
ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ।